ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਸ਼ਹਿਰ Jaito, ਜ਼ਿਲ੍ਹਾ faridkot। ਦੋਸਤੋ, ਇਸ ਘਰ 'ਚ ਆਪਣੇ ਚੈਨਲ ਤੇ ਅੱਗੇ ਵੀ ਕਾਫੀ ਵੀਡੀਓ ਅਪਲੋਡ ਆ। ਵਪਾਰ ਲੈਣ ਦਾ ਕੰਮ ਆ ਵੀਰ ਦਾ, ਚੰਗੇ ਪਸ਼ੂ ਵੀਰ ਲਿਆਉਂਦਾ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੂਜੇ ਸੂਏ ਵੈੜ ਵਿਖਾਉਣੀ ਆ ਤਿਆਰ। ਰੇਟ ਵੀ ਆਪਾਂ ਤੁਹਾਨੂੰ ਜਿਹੜਾ ਵੀਡੀਓ 'ਚ ਦੱਸਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਆਪਦੀ ਤਸੱਲੀ ਨਾਲ ਇੱਥੇ ਆਏ ਖਰੀਦ ਲਿਆ ਜੇ। ਨੰਬਰ ਮੈਂ ਵੀਰ ਦਾ ਜਿਹੜਾ ਸਕਰੀਨ ਤੇ ਲਾ ਦੂੰਗਾ। ਦੋਸਤੋ, ਇਹ ਵੈੜ ਦੂਜਾ ਸੂਆ ਸੂਣ ਵਾਲੀ ਆ। ਪਹਿਲੇ ਸੂਏ ਦਾ ਵੀਰ ਕਹਿੰਦਾ ਮਿਲਕ ਰਿਕਾਰਡ ਦਾ 10 ਤੋਂ 11 ਲੀਟਰ ਰਿਹਾ। ਐਤਕੀ ਵੀਰ ਕਹਿੰਦਾ 12-13 ਲੀਟਰ ਦੁੱਧ ਖੁੱਲ੍ਹਾ ਪਾ ਦੂਗੀ। ਤੇ ਮੂੰਹੋਂ ਵੀਰ ਕਹਿੰਦਾ ਹਜੇ 6 ਦੰਦ ਆ ਇਹ, ਸੂਣ 'ਚ 5 ਤੋਂ 6 ਦਿਨ ਜਿਹੜੇ ਸਮਾਂ ਹਜੇ ਵੀਰ ਕਹਿੰਦਾ ਲੈਂਦੀ ਆ। ਆਹ ਦੇਖ ਸਕਦੇ ਆ ਹਵਾਨਾ, ਤੁਹਾਨੂੰ ਆਪਾਂ ਨੇੜੇ ਤੋਂ ਨਾ ਦਿਖਾ ਦਿੰਨੇ ਆ। ਆਹ ਦੇਖ ਸਕਦੇ ਆ ਚਾਰੇ ਥਣ ਜਿਹੜੇ ਪੂਰੇ ਗੈਪ ਤੇ ਲੱਗੇ ਹੋਏ ਆ, ਕੱਲਾ ਕੱਲਾ ਚੁਆਈ ਵਾਲਾ ਜਿਹੜਾ ਥਣ ਲੱਗਿਆ ਹੋਇਆ। ਆਹ ਦੇਖ ਸਕਦੇ ਆ ਦੋਸਤੋ, ਦਰਮਿਆਨੇ ਕੱਦ ਦੀ ਵਹਿੜ ਆ। ਤੇ ਬਾਈ ਨੇ ਇਹਦਾ ਪ੍ਰਾਈਸ ਕੀਤਾ ਹੈ 40,000 ਰੁਪਈਆ। ਤੇ ਬਾਈ ਕਹਿੰਦਾ ਮੌਕੇ ਤੇ ਮਾਨਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੇ, ਆਪਦੀ ਤਸੱਲੀ ਨਾਲ ਇੱਥੇ ਖਰੀਦ ਲਿਆ। ਨੰਬਰ ਵੀਰ ਦਾ।